ਐਕਚੁਅਲੀ ਇਸ ਤਰ੍ਹਾਂ ਹੋਇਆ ਜੀ, ਅੱਜ ਬੱਚੇ ਸਕੂਲ ਆਏ ਸੀ, ਸਕੂਲ ਆਏ ਸੀ ਤੇ ਬੱਚੇ ਰਿਸੈਸ ਤੋਂ ਬਾਅਦ ਕਿਤੇ ਉਹਨਾਂ ਨੂੰ ਸਕੂਲ ਦਾ ਗੇਟ ਨਾ ਉਹ ਖੁੱਲ੍ਹਣ ਨੂੰ ਮਿਲ ਗਿਆ। ਸਕੂਲ ਦਾ ਗੇਟ ਥੋੜ੍ਹਾ ਜਿਹਾ ਖੁੱਲ੍ਹਣ ਨੂੰ ਮਿਲ ਗਿਆ ਤੇ ਇਹਨਾਂ ਨੇ ਆਪਸ 'ਚ ਕੋਈ ਪਲੈਨਿੰਗ ਕਰ ਲਈ ਕਿ ਆਪਾਂ ਅੱਜ ਬੰਕ ਕਰਦੇ ਹਾਂ। ਬੰਕ ਕਰਨ ਦੇ ਨਾਲ ਨਾਲ ਕੀ ਹੋਇਆ ਕਿ ਇਹਨਾਂ ਨੇ ਨਾ ਇੱਥੋਂ ਪੁਲਿਸ ਲਾਈਨ ਤੋਂ ਤੁਰ ਕੇ ਤੇ ਇਹ ਉੱਥੋਂ ਨੋਵਲਟੀ ਚੌਂਕ ਤੱਕ ਗਏ ਪੈਦਲ। ਉੱਥੋਂ ਪੈਦਲ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਉੱਥੋਂ ਆਟੋ ਕੀਤਾ। ਆਟੋ ਕਰਨ ਤੋਂ ਬਾਅਦ ਇਹਨਾਂ ਨੇ ਬੱਸ ਸਟੈਂਡ ਚਲੇ ਗਏ ਆ। ਇਹ 8-8 ਸਾਲ ਦੇ ਬੱਚੇ ਨੇ, 9-9 ਸਾਲ ਦੇ।
ਹਾਂਜੀ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਰਾਹੁਲ ਸ਼ਰਮਾ ਜੀ।
ਭਾਜੀ, ਕੀ ਹੋਇਆ ਤੁਹਾਡੇ ਬੱਚਿਆਂ ਨਾਲ? ਕਿੰਨੇ ਬੱਚੇ ਸੀ, ਕਿੱਥੇ ਤੁਸੀਂ ਛੱਡ ਕੇ ਗਏ ਤੇ ਕਿੱਥੇ ਬੱਚੇ ਮਿਲੇ ਤੁਹਾਨੂੰ?
ਐਕਚੁਅਲੀ ਇਸ ਤਰ੍ਹਾਂ ਹੋਇਆ ਜੀ, ਅੱਜ ਬੱਚੇ ਸਕੂਲ ਆਏ ਸੀ, ਸਕੂਲ ਆਏ ਸੀ ਤੇ ਬੱਚੇ ਰਿਸੈਸ ਤੋਂ ਬਾਅਦ ਕਿਤੇ ਉਹਨਾਂ ਨੂੰ ਸਕੂਲ ਦਾ ਗੇਟ ਨਾ ਉਹ ਖੁੱਲ੍ਹਣ ਨੂੰ ਮਿਲ ਗਿਆ। ਸਕੂਲ ਦਾ ਗੇਟ ਥੋੜ੍ਹਾ ਜਿਹਾ ਖੁੱਲ੍ਹਣ ਨੂੰ ਮਿਲ ਗਿਆ ਤੇ ਇਹਨਾਂ ਨੇ ਆਪਸ 'ਚ ਕੋਈ ਪਲੈਨਿੰਗ ਕਰ ਲਈ ਕਿ ਆਪਾਂ ਅੱਜ ਬੰਕ ਕਰਦੇ ਹਾਂ। ਬੰਕ ਕਰਨ ਦੇ ਨਾਲ ਨਾਲ ਕੀ ਹੋਇਆ ਕਿ ਇਹਨਾਂ ਨੇ ਨਾ ਇੱਥੋਂ ਪੁਲਿਸ ਲਾਈਨ ਤੋਂ ਤੁਰ ਕੇ ਤੇ ਇਹ ਉੱਥੋਂ ਨੋਵਲਟੀ ਚੌਂਕ ਤੱਕ ਗਏ ਪੈਦਲ। ਉੱਥੋਂ ਪੈਦਲ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਉੱਥੋਂ ਆਟੋ ਕੀਤਾ। ਆਟੋ ਕਰਨ ਤੋਂ ਬਾਅਦ ਇਹਨਾਂ ਨੇ ਬੱਸ ਸਟੈਂਡ ਚਲੇ ਗਏ ਆ। ਇਹ 8-8 ਸਾਲ ਦੇ ਬੱਚੇ ਨੇ, 9-9 ਸਾਲ ਦੇ। ਤੇ ਉਸ ਤੋਂ ਬਾਅਦ 8-8, 9-9 ਸਾਲ ਦੇ ਬੱਚਿਆਂ ਨੂੰ ਮੈਂ ਤਾਂ ਕਹਿੰਦਾ ਆਟੋ ਵਾਲੇ ਨੇ ਚਲੋ ਬਿਠਾ ਲਿਆ ਹੋਏਗਾ। ਉਸ ਤੋਂ ਬਾਅਦ ਇਹ ਬੱਸ 'ਚ ਬੈਠ ਗਏ ਨੇ। ਬੱਸ ਸਟੈਂਡ ਵਾਲੇ ਨੂੰ, ਬੱਸ ਵਾਲੇ ਨੂੰ ਪੁੱਛਿਆ, ਅਸੀਂ ਜਾਣਾ, ਉਹ ਕਹਿੰਦਾ ਜੀ ਇਹ ਤਾਂ ਬੱਸ ਭਿੱਖੀਵਿੰਡ ਜਾਣੀ ਹੈ। ਮੈਂ ਤਾਂ ਕਹਿੰਦਾ ਉਹ ਧੰਨ ਆ ਕੰਡਕਟਰ ਜਿਹਨੇ ਇਹਨਾਂ ਨੂੰ ਬੱਸ 'ਚ ਬਿਠਾ ਲਿਆ। ਉਹਨੇ ਕਿਹਾ ਜੀ ਬੱਸ ਭਿੱਖੀਵਿੰਡ ਜਾਣਾ, ਕਹਿੰਦੇ ਸਾਨੂੰ ਭਿੱਖੀਵਿੰਡ ਹੀ ਲੈ ਜਾਓ ਜੀ। ਹੋ ਸਕਦਾ ਉਹ ਕਹਿੰਦਾ ਮੈਂ ਖੇਮਕਰਨ ਜਾਣਾ ਹੈ, ਖੇਮਕਰਨ ਚੱਲ ਜਾਂਦੇ। ਉਹ ਉਹਨਾਂ ਨੇ ਕਿਹਾ ਜੀ ਅਸੀਂ ਉਹ ਭਿੱਖੀਵਿੰਡ ਜਾਣੀ ਬੱਸ, ਤੇ ਇਹਨਾਂ ਨੂੰ ਬੱਸ 'ਚ ਬਿਠਾ ਲਿਆ। ਇਹ ਬੇਟਾ ਜੀ ਮੇਰਾ। ਤੇ ਇਹ ਬੱਸ 'ਚ ਮੈਂ ਮਤਲਬ ਛੋਟੇ ਹੀ ਨੇ ਕੋਈ, ਇਹਨਾਂ ਨੂੰ ਕੋਈ ਸਮਝ ਤੇ ਨਹੀਂ ਹੈਗੀ ਨਹੀਂ। ਬਸ ਇਹ ਬੱਸ 'ਚ ਬਹਿ ਕੇ ਜੀ ਭਿੱਖੀਵਿੰਡ ਪਹੁੰਚ ਗਏ। ਉੱਥੇ ਜਾ ਕੇ ਪਤਾ ਨਹੀਂ ਇਹਨਾਂ ਦੇ ਮਨ 'ਚ ਉਹਨਾਂ ਨੇ ਉਤਾਰਤਾ ਬੱਸ ਵਾਲੇ ਨੇ ਕਿ ਆਪ ਹੀ ਉਤਰ ਗਏ ਆ। ਫਿਰ ਉੱਥੋਂ ਮੈਨੂੰ ਕਿਸੇ ਬੰਦੇ ਦੀ ਕਾਲ ਆਈ ਹੈ ਕਿ ਤੁਹਾਡਾ ਬੱਚਾ ਇੱਦਾਂ ਦਾ ਭਿੱਖੀਵਿੰਡ ਆ ਗਿਆ। ਮੈਨੂੰ ਲੱਗਾ ਫਰਾਡ ਕਾਲ ਹੈ। ਮੈਂ ਕਿਹਾ ਜੀ ਮੇਰੇ ਬੱਚੇ ਨਾਲ ਗੱਲ ਕਰਾ ਦਿਓ। ਜਦੋਂ ਮੇਰੇ ਬੱਚੇ ਨਾਲ ਗੱਲ ਕਰਾਈ, ਮੈਂ ਕਿਹਾ ਹਾਂਜੀ ਇਹ ਤਾਂ ਮੇਰਾ ਹੀ ਬੱਚਾ ਜੀ। ਤੇ ਮੈਨੂੰ ਕਿਹਾ ਗੁਰੂ, ਉਹ ਕਹਿੰਦਾ ਪਾਪਾ ਅਸੀਂ ਭਿੱਖੀਵਿੰਡ ਆ ਗਏ। ਮੈਂ ਕਿਹਾ, ਮੈਂ ਬੜਾ ਹੈਰਾਨ, ਮੈਂ ਕਿਹਾ ਯਾਰ ਭਿੱਖੀਵਿੰਡ ਕਿੱਦਾਂ ਪਹੁੰਚ ਗਏ? ਬਸ ਇਸੇ
ਕੀ ਲੱਗਦਾ ਕਿ ਸਕੂਲ ਦੀ ਲਾਪਰਵਾਹੀ ਹੈ ਜੀ, ਤੁਸੀਂ ਬੱਚੇ ਨੂੰ ਅੰਦਰ ਤੱਕ ਛੱਡ ਕੇ ਗਏ ਤੇ ਬੱਚਾ ਤੁਹਾਡਾ ਭਿੱਖੀਵਿੰਡ ਪਹੁੰਚ ਗਿਆ?
ਦੇਖੋ ਜੀ, ਉਹ ਤੇ ਹੈ ਹੀ ਹੈ, ਤੁਹਾਡੇ ਸਾਹਮਣੇ ਹੀ ਹੈ।
ਕਿਹੜਾ ਸਕੂਲ ਹੈ?
Police DAV.
ਭਾਜੀ, ਕਿੰਨੇ ਬੱਚੇ ਗਏ ਸੀ?
ਦੋ ਬੱਚੇ।
ਠੀਕ ਹੈ।